ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਿਸ ਵਿਸ਼ੇ 'ਤੇ ਗੱਲ ਕਰਾਂਗੇ ਉਹ ਹੈ ਜੀ ਪੁਨਰ ਵਿਆਹਾਂ ਦੀ ਇੱਕ ਕਿਸਮ ਕਰੇਵਾ। ਪੁਨਰ ਵਿਆਹ ਨੂੰ ਹੀ ਕਰੇਵਾ ਕਹਿੰਦੇ ਹਨ। ਪੁਨਰ ਵਿਆਹ ਦੇ ਇੱਕ ਹੋਰ ਰੂਪ ਨੂੰ ਚਾਦਰ ਪਾਉਣਾ ਵੀ ਕਿਹਾ ਜਾਂਦਾ ਹੈ। ਵਿਧਵਾ ਜਾਂ ਤਲਾਕਸ਼ੁਦਾ ਇਸਤਰੀ ਦੇ ਮਾਪਿਆਂ ਦੀ ਰਜ਼ਾਮੰਦੀ ਨਾਲ ਪਹਿਲੇ ਪਤੀ ਦੇ ਟੱਬਰ ਤੋਂ ਬਾਹਰ ਕਿਸੇ ਹੋਰ ਟੱਬਰ ਦੇ ਵਿਅਕਤੀ ਨਾਲ ਵਿਆਹ ਸੰਬੰਧ ਜੋੜ ਲੈਣ ਨੂੰ ਕਰੇਵਾ ਕਿਹਾ ਜਾਂਦਾ ਹੈ। ਪਰ ਜੇਕਰ ਵਿਧਵਾ ਇਸਤਰੀ ਪਤੀ ਦੀ ਮੌਤ ਜਾਂ ਪਤੀ ਦੇ ਲਾਪਤਾ ਹੋਣ ਦੀ ਸੂਰਤ ਵਿੱਚ ਪਹਿਲੇ ਸਹੁਰਾ ਪਰਿਵਾਰ ਦੇ ਅੰਗਾਂ ਸਾਕਾਂ ਦੇ ਰਿਸ਼ਤੇ ਵਿੱਚ ਹੀ ਦੁਬਾਰਾ ਵਿਆਹ ਸੰਬੰਧ ਜੋੜ ਲਵੇ ਤਾਂ ਅਜਿਹੇ ਵਿਆਹ ਸੰਬੰਧਾਂ ਨੂੰ ਚਾਦਰ ਪਾਉਣਾ ਕਿਹਾ ਜਾਂਦਾ ਹੈ। ਪ੍ਰਾਚੀਨ ਸਮਿਆਂ ਅਤੇ ਖਾਸ ਕਰ ਹਿੰਦੂ ਰਾਜਪੂਤ ਸਮਾਜ ਵਿੱਚ ਪੁਨਰ ਵਿਆਹ ਨੂੰ ਮੰਦਾ ਸਮਝਿਆ ਜਾਂਦਾ ਰਿਹਾ ਹੈ। ਹਿੰਦੂ ਰਾਜਪੂਤਾਂ ਵਿੱਚ ਵਿਧਵਾ ਇਸਤਰੀ ਦੇ ਕਿਸੇ ਦੂਜੀ ਥਾਂ ਵਿਆਹ ਕਰਵਾ ਕੇ ਰਹਿਣ ਨੂੰ ਇੱਜ਼ਤ 'ਤੇ ਲੱਗੀ ਠੇਸ ਸਮਝਿਆ ਜਾਂਦਾ ਹੈ। ਇਸ ਕਾਰਨ ਵਿਧਵਾ ਇਸਤਰੀਆਂ ਜਾਂ ਤਾਂ ਘਰਾਂ ਵਿੱਚ ਹੀ ਇਕਲਾਪੇ ਦਾ ਜੀਵਨ ਬਿਤਾਉਂਦੀਆਂ ਹਨ ਜਾਂ ਪਤੀ ਦੀ ਚਿਖਾ ਵਿੱਚ ਆਤਮਦੇਹ ਕਰਕੇ ਸਤੀ ਹੋ ਜਾਇਆ ਕਰਦੀਆਂ ਸਨ। ਭਾਰਤੀ ਸਮਾਜ ਵਿੱਚ ਉੱਠੀਆਂ ਸਮਾਜ ਸੁਧਾਰ ਲਹਿਰਾਂ ਕਾਰਨ ਇਸਤਰੀ ਚੇਤਨਾ ਪ੍ਰਤੀ ਆਈ ਜਾਗ੍ਰਿਤੀ ਅਤੇ ਅੰਗਰੇਜ਼ਾਂ ਦੇ ਭਾਰਤ ਆਉਣ 'ਤੇ ਸਤੀ ਪ੍ਰਥਾ ਕਾਨੂੰਨਨ ਤੌਰ 'ਤੇ ਖਤਮ ਕਰ ਦਿੱਤੀ ਗਈ, ਜਿਸ ਨਾਲ ਪੁਨਰ ਵਿਆਹ ਦੀ ਰੀਤ, ਜੋ ਪਹਿਲਾਂ ਚਾਦਰ ਪਾਉਣ ਤੱਕ ਹੀ ਸੀਮਤ ਸੀ, ਕਰੇਵੇ ਦੇ ਰੂਪ ਵਿੱਚ ਹੀ ਪ੍ਰਧਾਨ ਹੋ ਗਈ। ਬਹੁਤੀਆਂ ਹਾਲਤਾਂ ਵਿੱਚ ਵਿਧਵਾ ਇਸਤਰੀਆਂ ਤਲਾਕ ਜਾਂ ਪਤੀ ਦੀ ਮੌਤ ਪਿੱਛੋਂ ਪੇਕੇ ਘਰ ਜਾ ਜਾਂਦੀਆਂ ਸਨ। ਮਾਪਿਆਂ ਜਾਂ ਸਰਪ੍ਰਸਤਾਂ ਵੱਲੋਂ ਵਿਧਵਾ ਦੀ ਉਮਰ ਅਤੇ ਯੋਗਤਾ ਅਨੁਸਾਰ ਸਾਥੀ ਤਲਾਸ਼ ਕਰਕੇ ਪੁਨਰ ਵਿਆਹ ਕਰ ਦਿੱਤਾ ਜਾਂਦਾ ਸੀ। ਅਜਿਹਾ ਵਿਆਹ ਕਰੇਵਾ ਅਖਵਾਉਂਦਾ ਸੀ। ਕਰੇਵੇ ਸਮੇਂ ਬਹੁਤੀਆਂ ਹਾਲਤਾਂ ਵਿੱਚ ਨਾ ਤਾਂ ਦੁਬਾਰਾ ਫੇਰੇ ਕੀਤੇ ਜਾਂਦੇ ਹਨ, ਨਾ ਹੀ ਵਿਆਹੁਤਾ ਇਸਤਰੀ ਨੂੰ ਦੁਬਾਰਾ ਡੋਲੀ ਵਿੱਚ ਬਿਠਾਏ ਜਾਣ ਦੀ ਰੀਤ ਹੈ। ਜੇਕਰ ਇਸਤਰੀ ਦੇ ਟਾਕਰੇ ਪੁਰਸ਼ ਦਾ ਵੀ ਦੂਜਾ ਵਿਆਹ ਹੋ ਰਿਹਾ ਹੋਵੇ ਤਾਂ ਵਿਆਹ ਨਾਲ ਸੰਬੰਧਿਤ ਰਸਮਾਂ ਨੂੰ ਬਹੁਤ ਸਾਦਾ ਤੇ ਬਿਨਾਂ ਵਿਖਾਵੇ ਦੇ ਨਿਭਾਇਆ ਜਾਂਦਾ ਹੈ। ਇਸਤਰੀ ਵਿਧਵਾ ਹੋਵੇ ਅਤੇ ਉਸ ਦੇ ਪਹਿਲੇ ਵਿਆਹ ਨੂੰ ਬਹੁਤਾ ਸਮਾਂ ਵੀ ਨਾ ਹੋਇਆ ਹੋਵੇ ਤਾਂ ਕਰੇਵੇ ਦੀਆਂ ਰਸਮਾਂ ਸਮੇਂ ਬਹੁਤੇ ਅੰਗਾਂ ਸਾਕਾਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਹਿੰਦੂ ਪਰਿਵਾਰਾਂ ਵਿੱਚ ਅਗਨੀ ਅਤੇ ਸਿੱਖ ਪਰਿਵਾਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਦੂਜੇ ਦੀ ਝੋਲੀ ਵਿੱਚ ਸ਼ਗਨ ਪਾ ਕੇ ਸੰਬੰਧ ਜੋੜ ਲਏ ਜਾਂਦੇ ਹਨ। ਕਿਸੇ ਅਜਿਹੀ ਸਥਿਤੀ ਵਿੱਚ ਜਿਸ ਵਿੱਚ ਇੱਕ ਜਾਂ ਦੋਹਾਂ ਧਿਰਾਂ ਦੇ ਬੱਚੇ ਹੋਣ ਤਾਂ ਭਵਿੱਖ ਵਿੱਚ ਬਿਨਾਂ ਕਿਸੇ ਵਿਤਕਰੇ ਦੇ ਅਪਣਾਏ ਜਾਣ ਦੀ ਰੀਤ ਹੈ। ਕਿਸੇ ਅਜਿਹੀ ਹਾਲਤ ਵਿੱਚ ਜੇਕਰ ਵਿਧਵਾ ਇਸਤਰੀ ਨੂੰ ਟੱਬਰ ਵਿੱਚ ਹੀ ਰੱਖਣਾ ਹੋਵੇ ਤਾਂ ਵਿਧਵਾ ਇਸਤਰੀ ਦੇ ਸਹੁਰਾ ਪਰਿਵਾਰ ਵੱਲੋਂ ਸਾਕਾਦਾਰੀ ਵਿੱਚੋਂ ਲੱਗਦੇ ਵਿਧਵਾ ਦੇ ਦਿਓਰ ਜਾਂ ਜੇਠ ਨਾਲ ਚਾਦਰ ਪਾ ਦਿੱਤੀ ਜਾਂਦੀ ਹੈ। ਵਿਧਵਾ ਇਸਤਰੀ ਦੀ ਉਮਰ ਅਤੇ ਸੁਹੱਪਣ ਟਾਕਰੇ ਜੇਕਰ ਦੇਵਰ ਦੀ ਉਮਰ ਛੋਟੀ ਹੋਵੇ ਤਾਂ ਅਣਵਿਆਹੇ ਮੁੰਡੇ ਲਈ ਭਰਾ ਦੀ ਪਤਨੀ ਨਾਲ ਸੰਬੰਧ ਜੋੜਨੇ ਸੁਖਾਵੇਂ ਨਹੀਂ ਹੁੰਦੇ। ਪਰ ਚਾਦਰ ਪਾਉਣ ਦਾ ਕਾਰਜ ਕਈ ਕਾਰਨਾਂ ਕਰਕੇ ਕੀਤਾ ਜਾਂਦਾ ਹੈ, ਜਿਵੇਂ ਵਿਆਹ ਕੇ ਲਿਆਂਦੀ ਵਹੁਟੀ ਘਰ ਵਿੱਚ ਹੀ ਰਹੇ, ਜੇਕਰ ਪਹਿਲੇ ਪਤੀ ਦੇ ਬੱਚੇ ਹੋਣ ਤਾਂ ਉਹਨਾਂ ਦੀ ਪਰਵਰਿਸ਼ ਠੀਕ ਹੋ ਸਕੇ। ਪੇਕੇ ਘਰ ਰਹਿੰਦਿਆਂ ਪੁਨਰ ਵਿਆਹ ਨਾ ਕਰਾਉਣ ਦੀ ਸੂਰਤ ਵਿੱਚ ਇਸਤਰੀ ਵਿਧਵਾ ਇਸਤਰੀ ਪਤੀ ਦੀ ਜਾਇਦਾਦ 'ਤੇ ਆਪਣਾ ਹੱਕ ਜਤਾ ਸਕੇ। ਕਰੇਵੇ ਨਾਲੋਂ ਚਾਦਰ ਪਾਉਣ ਦੀਆਂ ਰਸਮਾਂ ਭਿੰਨ ਹਨ। ਬਹੁਤੀਆਂ ਹਾਲਤਾਂ ਵਿੱਚ ਪਤੀ ਦੀ ਮੌਤ ਪਿੱਛੋਂ ਛੇਤੀ ਹੀ ਵਿਧਵਾ ਇਸਤਰੀ ਦੀ ਰਜ਼ਾਮੰਦੀ ਨਾਲ ਦਿਓਰ ਜੇਠ 'ਤੇ ਚਾਦਰ ਪੁਆ ਕੇ ਦੁਬਾਰਾ ਵਿਆਹ ਸੰਬੰਧ ਜੋੜ ਲਏ ਜਾਂਦੇ ਹਨ, ਕਿਉਂਕਿ ਟੱਬਰ ਵਿੱਚ ਸੱਜਰੀ ਹੋਈ ਮੌਤ ਕਾਰਨ ਕਠੋਰ ਦਿਲ ਵੀ ਮੋਮ ਹੋਏ ਹੁੰਦੇ ਹਨ, ਜਿਸ ਨੂੰ ਮੁੱਖ ਰੱਖਦੇ ਹੋਏ ਦੁਵੱਲੀ ਧਿਰਾਂ ਦੇ ਅੰਗ ਸਾਕ ਦੇਰੀ ਨਾਲ ਮੁਨਾਸਿਬ ਨਹੀਂ ਸਮਝਦੇ। ਬਹੁਤ ਨਜ਼ਦੀਕੀ ਅੰਗ ਸਾਕ ਅਤੇ ਪੰਚਾਇਤ ਗੁਰੂ ਗ੍ਰੰਥ ਸਾਹਿਬ ਜਾਂ ਅਗਨੀ ਦੀ ਹਜ਼ੂਰੀ ਵਿੱਚ ਇਕੱਠੇ ਬੈਠਦੇ ਹਨ ਤੇ ਕਰੇਵੇ ਜਾਂ ਚਾਦਰ ਪਾਉਣ ਦੀ ਰਸਮ ਅਧੀਨ ਵਿਆਹ ਸੰਬੰਧਾਂ ਵਿੱਚ ਬੱਝਣ ਵਾਲੀ ਜੋੜੀ ਦੇ ਦੁਵੱਲੀ ਧਿਰਾਂ ਦੇ ਮਾਪੇ ਇੱਕ ਚਾਦਰ ਨੂੰ ਖਿਲਾਰ ਕੇ ਦੋਵਾਂ ਦਾ ਵਜੂਦ ਢੱਕ ਦਿੰਦੇ ਹਨ। ਜੇਕਰ ਇਹ ਰਸਮ ਘਰ ਵਿੱਚ ਹੀ ਹੋ ਰਹੀ ਹੋਵੇ ਤਾਂ ਵਿਧਵਾ ਅਤੇ ਉਸ ਦੇ ਸਾਥੀ ਨੂੰ ਮੰਜੇ ਜਾਂ ਦਰੀ ਉੱਪਰ ਬਿਠਾਏ ਜਾਣ ਦਾ ਚਲਣ ਹੈ। ਜੇਕਰ ਇੱਕ ਜਾਂ ਦੁਵੱਲੀ ਧਿਰਾਂ ਦੇ ਬੱਚੇ ਹੋਣ ਤਾਂ ਉਹ ਬਦਲਵੇਂ ਰੂਪ ਵਿੱਚ ਇੱਕ ਦੂਜੇ ਦੀ ਝੋਲੀ ਵਿੱਚ ਬਿਠਾ ਦਿੱਤੇ ਜਾਂਦੇ ਹਨ। ਚਾਦਰ ਹੇਠ ਦੁਵੱਲੀ ਵਜੂਦ ਕੱਜਣ ਦਾ ਭਾਵ ਆਪਸੀ ਰਿਸ਼ਤੇ ਲਈ ਸੰਕੇਤਕ ਹੁੰਦਾ ਹੈ। ਅੱਜ ਤੋਂ ਬਾਅਦ ਦੋਹਾਂ ਦੀ ਬੁੱਕਲ ਸਾਂਝੀ ਸਮਝੀ ਜਾਵੇਗੀ, ਜਿਸ ਨੂੰ ਵਾਸਤਵ ਵਿੱਚ ਸਮਾਜ ਪ੍ਰਦਾਨ ਕਰਦਾ ਹੈ। ਅਜੋਕੇ ਸਮਿਆਂ ਵਿੱਚ ਵਿਆਹ ਲਿਖਤੀ ਰਜਿਸਟਰ ਕਰਵਾਉਣ ਦੀ ਵੀ ਰੀਤ ਹੈ। ਉਸ ਲਈ ਕਰੇਵੇ ਜਾਂ ਚਾਦਰ ਪਾਉਣ ਦੀ ਰਸਮ ਮੰਦਰ ਜਾਂ ਗੁਰਦੁਆਰੇ ਆਦਿ ਵਿੱਚ ਕੀਤੀ ਜਾਂਦੀ ਹੈ, ਤਾਂ ਕਿ ਲੋੜ ਪੈਣ 'ਤੇ ਸੰਸਥਾ ਦੁਆਰਾ ਮਿਲੀ ਸਨਦ ਦੇ ਆਧਾਰ 'ਤੇ ਪੁਨਰ ਵਿਆਹ ਪ੍ਰਮਾਣਿਤ ਕੀਤਾ ਜਾ ਸਕੇ। ਕਈ ਹਾਲਤਾਂ ਵਿੱਚ ਪੁਨਰ ਵਿਆਹ ਨੂੰ ਅਦਾਲਤ ਰਾਹੀਂ ਵੀ ਪੁਸ਼ਟ ਕਰਾਇਆ ਜਾਂਦਾ ਹੈ, ਪਰ ਅਜਿਹੀ ਹਾਲਤ ਵਿੱਚ ਵਿਧਵਾ ਇਸਤਰੀ ਅਤੇ ਪੁਰਸ਼ ਲਈ ਪਹਿਲੇ ਵਿਆਹ ਤੋਂ ਵਿਮੁਕਤ ਹੋਣ ਦਾ ਅਤੇ ਪੁਨਰ ਵਿਆਹ ਲਈ ਕਾਨੂੰਨਨ ਹੱਕਦਾਰ ਹੋਣ ਦਾ ਲਿਖਤੀ ਪ੍ਰਮਾਣ ਪੇਸ਼ ਕਰਨਾ ਹੁੰਦਾ ਹੈ। ਧੰਨਵਾਦ।